ਭਾਈ ਮੱਖਣ ਸ਼ਾਹ ਲੁਬਾਣਾ ਨੇ ਬਾਬੇ ਬਕਾਲੇ ਸੱਚਾ ਗੁਰੂ ਪ੍ਰਗਟ ਕੀਤਾ। ਇਹ ਜਾਣ ਕੇ ਸੰਗਤਾਂ ਗੁਰੂ ਜੀ ਦੇ ਸ਼ਰਨੀ ਆ ਗਈਆਂ। ਜਿਹਨੂੰ ਲੋਕ ਤੇਗਾ ਕਮਲਾ ਆਖਦੇ ਸਨ, ਉਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਨ ਸ਼ਕਤੀਆਂ ਦੇ ਮਾਲਕ ਹਨ, ਜਿਨ੍ਹਾਂ ਮੱਖਣ ਸ਼ਾਹ ਦਾ ਡੁੱਬਦਾ ਜਹਾਜ਼ ਬੰਨੇ ਲਾਇਆ ਹੈ। ਉਸ ਸ਼ਰਧਾਲੂ ਸਿੱਖ ਨੇ ਸਭ ਸੰਗਤਾਂ ਦੇ ਭਲੇ ਲਈ ਗੁਰੂ ਜੀ ਨੂੰ ਪ੍ਰਗਟ ਕਰ ਦਿੱਤਾ। ਗੁਰੂ ਮਹਾਰਾਜ ਦਾ ਪ੍ਰਤਾਪ ਤੇ ਸ਼ੋਭਾ ਵੇਖ ਕੇ ਧੀਰਮਲ ਬੜਾ ਦੁਖੀ ਹੋਇਆ। ਧੀਰਮਲ ਦਾ ਸ਼ੀਂਹਾ ਮਸੰਦ ਗੁਰੂ ਸਾਹਿਬ ਜੀ ਤੇ ਗੋਲੀ ਚਲਾਉਂਦਾ ਆ। ਘਰਾਂ ਦਾ ਸਾਰਾ ਸਮਾਨ ਲੁੱਟ ਕੇ ਸੇਵਾਦਾਰਾਂ ਨੂੰ ਮਾਰ ਸ਼ੋਰ ਸ਼ਰਾਬਾ ਕਰਦੇ ਧਨ ਪਦਾਰਥ ਲੈ ਕੇ ਚਾਈਂ ਚਾਈਂ ਉਹ ਧੀਰਮਲ ਦੇ ਸਭ ਕੁਝ ਅੱਗੇ ਲਿਆ ਕੇ ਰੱਖਦਾ ਆ। ਧੀਰਮਲ ਬੜਾ ਪ੍ਰਸੰਨ ਹੋਇਆ। ਸ਼ੀਂਹੇ ਨੂੰ ਇੱਕ ਸੋਨੇ ਦੇ ਕੰਗਣਾਂ ਦੀ ਜੋੜੀ ਇਨਾਮ ਦਿੱਤੀ। ਸਾਰੇ ਬਕਾਲੇ ਵਿੱਚ ਰੌਲਾ ਪੈ ਗਿਆ। ਇਸ ਤਰ੍ਹਾਂ ਗਰੀਬਾਂ ਦਾ ਕੀ ਹੋਵੇਗਾ? ਤਾਕਤ ਵਾਲਾ ਦਿਨ ਦਿਵੀ ਘਰ ਲੁੱਟ ਕੇ ਲੈ ਜਾਵੇ, ਬੰਦੇ ਮਾਰ ਜਾਏ। ਧੀਰਮਲ ਨੂੰ ਹੰਕਾਰ ਖਾ ਗਿਆ ਆ। ਜਦੋਂ ਮੱਖਣ ਸ਼ਾਹ ਨੂੰ ਇਹ ਪਤਾ ਲੱਗਾ ਕਿ ਗੁਰੂ ਜੀ ਦੇ ਮੱਥੇ ਤੇ ਗੋਲੀ ਲੱਗੀ ਹੈ, ਜਾਨੋਂ ਬਚ ਗਏ ਹਨ, ਧੀਰਮਲ ਦੇ ਮਸੰਦ ਸਭ ਘਰ ਲੁੱਟ ਕੇ ਲੈ ਗਏ ਹਨ, ਇਹ ਗੱਲ ਮੱਖਣ ਸ਼ਾਹ ਦਾ ਕਲੇਜਾ ਵਿੰਨ੍ਹ ਗਈ। ਉਹ ਸ਼ੇਰ ਵਾਂਗ ਗਰਜਿਆ, ਜਵਾਨਾਂ ਨੂੰ ਹੁਕਮ ਦਿੱਤਾ, ਛੇਤੀ ਕਰੋ, ਧੀਰਮਲ ਦਾ ਡੇਰਾ ਘੇਰੇ ਵਿੱਚ ਲੈ ਲਵੋ, ਕੋਈ ਮਸੰਦ ਨਾ ਜਾ ਪਾਏ। ਆਪ ਵੀ ਘੋੜੇ ਤੇ ਸਵਾਰ ਹੋ ਕੇ ਤੁਰ ਪਿਆ, ਧੀਰਮਲ ਦਾ ਡੇਰਾ ਜਾ ਘੇਰਿਆ। ਸਾਥੀਆਂ ਨੂੰ ਕਿਹਾ, ਪਹਿਲਾਂ ਵਾਰ ਨਹੀਂ ਕਰਨਾ, ਜੇ ਧੀਰਮਲ ਦਾ ਕੋਈ ਮਸੰਦ ਪਹਿਲਾਂ ਵਾਰ ਕਰੇ ਫਿਰ ਹੀ ਉਸ ਦਾ ਜਵਾਬ ਦੇਣਾ। ਧੀਰਮਲ ਦੇ ਮਸੰਦਾਂ ਨੇ ਮੌਤ ਆਈ ਜਾਣ ਕੇ ਹਥਿਆਰ ਸੁੱਟ ਦਿੱਤੇ। ਮੱਖਣ ਸ਼ਾਹ ਦੇ ਜਵਾਨਾਂ ਨੇ ਸ਼ੀਂਹੇ ਮਸੰਦ ਦੀਆਂ ਮੁਸ਼ਕਾਂ ਬੰਨ੍ਹ ਲਈਆਂ। ਬਾਕੀ ਮਸੰਦਾਂ ਦੇ ਸਿਰਾਂ ਤੇ ਸਾਰਾ ਡੇਰਾ ਲੁੱਟ ਕੇ ਸਮਾਨ ਚੁਕਵਾ ਲਿਆ। ਇੱਕ ਸਿੱਖ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਪਲੰਘ ਸਮੇਤ ਚੁੱਕ ਲਈ, ਗੁਰੂ ਮਹਾਰਾਜ ਦੇ ਘਰ ਲੈ ਆਏ। ਮੱਖਣ ਸ਼ਾਹ ਧੀਰਮਲ ਤੇ ਦੁਸ਼ਟ ਮਸੰਦਾਂ ਨੂੰ ਤਾੜਨਾ ਕਰ ਰਿਹਾ ਹੈ, ਤੁਹਾਡੀ ਮੌਤ ਨੇ ਤੁਹਾਨੂੰ ਆਵਾਜ਼ਾਂ ਮਾਰੀਆਂ ਹਨ, ਤੁਸਾਂ ਮੇਰੇ ਗੁਰੂ ਤੇ ਹਮਲਾ ਕੀਤਾ ਹੈ, ਮੈਂ ਤੁਹਾਡੀ ਬੋਟੀ ਬੋਟੀ ਉਡਾ ਦਿਆਂਗਾ। ਸਿੱਖ ਗੁਰੂ ਦੀ ਸ਼ਾਨ ਵਿੱਚ ਕੋਝਾ ਬਚਨ ਨਹੀਂ ਸਹਾਰ ਸਕਦਾ ਤੇ ਐਡਾ ਵੱਡਾ ਅਪਰਾਧ ਵੇਖ ਕੇ ਕਿਵੇਂ ਚੁੱਪ ਰਹਿ ਸਕਦਾ ਹੈ। ਧੀਰਮਲ ਚੁੱਪ ਹੈ, ਉਹਨੂੰ ਪਤਾ ਸੀ ਮੈਂ ਮੱਖਣ ਸ਼ਾਹ ਦਾ ਮੁਕਾਬਲਾ ਨਹੀਂ ਕਰ ਸਕਦਾ, ਨਾਲੇ ਮੇਰਾ ਪਿੰਡ ਨਹੀਂ, ਘਰ ਘਾਟ ਨਹੀਂ, ਜਵਾਨ ਮਾਰੇ ਜਾਣਗੇ। ਪਾਪਾਂ ਨੇ ਬੋਲਣ ਜੋਗਾ ਨਹੀਂ ਛੱਡਿਆ, ਪਛਤਾਉਂਦਾ ਆ, ਬਣੀ ਬਣਾਈ ਇੱਜ਼ਤ ਮਿੱਟੀ ਵਿੱਚ ਮਿਲ ਗਈ। ਉੱਧਰ ਸ੍ਰੀ ਗੁਰੂ ਤੇਗ ਬਹਾਦਰ ਜੀ ਆਨੰਦ ਸਰੂਪ ਬੈਠੇ ਹਨ, ਕੋਈ ਹਰਖ ਸੋਗ ਨਹੀਂ। ਸਤਿਗੁਰੂ ਜੀ ਨੇ ਰੌਲਾ ਸੁਣਿਆ, ਪੰਡਾਂ ਬੱਧੀਆਂ ਚੁੱਕੀ ਆਉਂਦੇ ਲੋਕ ਵੇਖ ਕੇ ਪੁੱਛ ਕੀਤੀ, ਮੱਖਣ ਸ਼ਾਹ, ਐਸ ਵੇਲੇ ਕਿਸ ਤਰ੍ਹਾਂ ਆਉਣਾ ਹੋਇਆ ਹੈ? ਇਹ ਸਮਾਨ ਕਿੱਥੋਂ ਲਿਆਏ ਹੋ? ਇਹ ਮਨੁੱਖ ਕੌਣ ਹਨ? ਇਹਨਾਂ ਨੂੰ ਕਿਉਂ ਬੱਧਾ ਹੋਇਆ ਹੈ? ਮਹਾਰਾਜ ਜੀ, ਆਪ ਜੀ ਦੀ ਅਵਗਿਆ ਕਰਨ ਵਾਲਾ ਨਿੰਦਕ, ਹਤਿਆਰਾ, ਮਹਾਪਾਪੀ, ਦੁਸ਼ਟ ਧੀਰਮਲ ਦਾ ਮਸੰਦ ਸ਼ੀਂਹਾ ਹੈ, ਜਿਸ ਨੇ ਆਪ ਜੀ ਉੱਪਰ ਗੋਲੀ ਚਲਵਾਈ, ਆਪ ਜੀ ਦਾ ਅਪਮਾਨ ਕੀਤਾ, ਸਾਰਾ ਸਮਾਨ ਲੁੱਟ ਕੇ ਲੈ ਗਿਆ, ਉਸ ਨੂੰ ਬੰਨ੍ਹ ਕੇ ਲਿਆਇਆ ਹਾਂ। ਇਹ ਸਾਰਾ ਸਮਾਨ ਆਪਣਾ ਵੀ ਤੇ ਧੀਰਮਲ ਦਾ ਸਾਰਾ ਡੇਰਾ ਚੁਕਾ ਕੇ ਲਿਆਇਆ ਹਾਂ। ਧੀਰਮਲ ਨੂੰ ਮਾਰਿਆ ਨਹੀਂ ਕਿਉਂਕਿ ਉਹ ਗੁਰੂ ਕੁਲ ਵਿੱਚੋਂ ਪੈਦਾ ਹੋਇਆ ਹੈ। ਮੇਰੇ ਵੇਖਦਿਆਂ ਕੋਈ ਦੁਸ਼ਟ ਖੋਟੀ ਮੱਤ ਵਾਲਾ ਆਪ ਜੀ ਤੇ ਹਮਲਾ ਕਰੇ, ਮੈਂ ਉਸ ਮਹਾਂ ਅਪਰਾਧੀ ਦੇ ਤਲਵਾਰ ਨਾਲ ਟੁਕੜੇ-ਟੁਕੜੇ ਕਰ ਦੇਵਾਂ। ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟਾ ਕਰੇ ਸੰਗ ਕਿਰਪਾਨ। ਸਿੱਖ ਆਪਣੇ ਗੁਰੂ ਜੀ ਦੀ ਨਿਰਾਦਰੀ ਨਹੀਂ ਸਹਾਰ ਸਕਦਾ, ਜਾਂ ਆਪ ਮਰ ਜਾਵੇ ਜਾਂ ਦੁਸ਼ਟ ਗੁਨਾਹਗਾਰ ਨੂੰ ਮਾਰ ਦੇਵੇ। ਜਦੋਂ ਮੈਨੂੰ ਡੇਰੇ ਖ਼ਬਰ ਮਿਲੀ ਹੈ, ਉਸ ਵੇਲੇ ਮੈਂ ਧੀਰਮੱਲ ਦਾ ਦੋਸ਼ ਜਾਣ ਕੇ ਜਾ ਪਿਆ, ਇਹ ਸਮਾਨ ਉੱਥੋਂ ਲਿਆਇਆ ਹਾਂ। ਮਹਾਰਾਜ ਬੋਲੇ, ਤੂੰ ਸਤਿਗੁਰੂ ਦਾ ਮਹਾਨ ਸ਼ਰਧਾ, ਚੰਗੇ ਗੁਣਾਂ ਵਾਲਾ ਸਿੱਖ ਹੈ। ਇਹ ਧੀਰਮੱਲ ਦੀਆਂ ਸਭ ਚੀਜ਼ਾਂ ਮੋੜ ਦਿਓ ਧਨ ਦੇ ਸਮੇਤ। ਜਿਹੜਾ ਧਨ ਤੂੰ ਸਾਨੂੰ ਅਰਪਣ ਕੀਤਾ ਹੈ, ਇਹ ਵੀ ਸਭ ਉਸ ਨੂੰ ਦੇ ਦਿਓ। ਮਨ ਦੀ ਘਬਰਾਹਟ ਘੱਟ ਕਰੋ, ਪ੍ਰਸੰਨ ਹੋ ਕੇ ਸਭ ਕੁਝ ਮੋੜ ਆਓ। ਇਹ ਪਵਿੱਤਰ ਉਪਦੇਸ਼ ਹੈ। ਜਿਵੇਂ ਫਰੀਦ ਜੀ ਕਹਿੰਦੇ ਹਨ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਇਸ ਤੋਂ ਹੀ ਭਲਾ ਤੇ ਬੁਰਾ ਸੁਭਾਅ ਪਤਾ ਲੱਗੇਗਾ। ਤੁਸੀਂ ਕਲੇਸ਼ ਦਾ ਤਿਆਗ ਕਰੋ, ਸਤਿਗੁਰਾਂ ਨੂੰ ਮਿਲਣਾ ਸਫਲ ਹੋ ਜਾਵੇਗਾ, ਜਨਮ ਮਰਨ ਤੋਂ ਰਹਿਤ ਹੋ ਜਾਏਗਾ। ਸਤਿਗੁਰੂ ਜੀ ਨਿਰਵੈਰਤਾ ਦਾ ਵੀ ਉਪਦੇਸ਼ ਦਿੰਦੇ ਨੇ। ਸਤਿਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮੱਖਣ ਸ਼ਾਹ ਨੇ ਆਪਣੇ ਸਾਥੀਆਂ ਨੂੰ ਬੁਲਾ ਕੇ ਆਖਿਆ, ਇਹ ਸਮਾਨ ਲੈ ਜਾਓ, ਧੀਰਮੱਲ ਦੇ ਡੇਰੇ ਤੇ ਦੇ ਆਓ ਤੇ ਨਾਲ ਉਸ ਨੂੰ ਇਹ ਕਹਿ ਆਉਣਾ, ਇਹ ਸਤਿਗੁਰੂ ਵਿੱਚ ਵੱਡੀਆਂ ਵਡਿਆਈਆਂ ਹਨ, ਬੁਰਾ ਕਰਨ ਵਾਲੇ ਨਾਲ ਭਲਾਈ ਕਰਨੀ, ਮੁੜ ਕੇ ਆਪਣੇ ਦੁਰਾਚਾਰੀ ਖੋਟੇ ਮਸੰਦਾਂ ਦੀ ਸਲਾਹ ਨਾਲ ਐਸਾ ਕੰਮ ਕਰਨ ਦੀ ਗਲਤੀ ਨਾ ਕਰਨੀ। ਤੈਨੂੰ ਜਿਉਂਦਾ ਛੱਡ ਦਿੱਤਾ ਹੈ, ਮੌਤ ਦੀ ਸਜ਼ਾ ਦੇ ਲਾਇਕ ਸੀ। ਇਹ ਸਾਰਾ ਧਨ ਵਾਪਸ ਮਿਲ ਗਿਆ ਹੈ। ਇਹ ਸਭ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਦਇਆ ਦ੍ਰਿਸ਼ਟੀ ਹੈ। ਮੱਖਣ ਸ਼ਾਹ ਦੇ ਆਦਮੀ ਸਭ ਚੀਜ਼ਾਂ ਮੋੜ ਆਏ। ਧੀਰਮੱਲ ਸੋਚਾਂ ਵਿੱਚ ਪੈ ਗਿਆ, ਪਸ਼ਚਾਤਾਪ ਕਰਨ ਲੱਗਾ, ਧੰਨ ਹੈ ਤੇਗ ਬਹਾਦਰ, ਲੁੱਟਿਆ ਧਨ ਵਾਪਸ ਕਰ ਦਿੱਤਾ। ਬੁਰੇ ਨਾਲ ਭਲਾਈ ਕਰਨੀ, ਇਹ ਗੁਣ ਗੁਰੂ ਹੋਣ ਦੀਆਂ ਨਿਸ਼ਾਨੀਆਂ ਹਨ। ਮਨ ਵਿੱਚ ਸ਼ਰਮਿੰਦਾ ਹੋਇਆ। ਆਪਣਾ ਧਨ, ਮੇਰੀ ਲੁੱਟੀ ਹੋਈ ਵਸਤੂ ਸਭ ਵਾਪਸ ਕਰ ਦਿੱਤੀਆਂ ਹਨ, ਮੇਰਾ ਅਵਗੁਣ ਨਹੀਂ ਵੇਖਿਆ। ਸੁਣਦੇ ਹੁੰਦੇ ਸਾਂ, ਬ੍ਰਿਛ ਵਰਗਾ ਸੁਭਾਅ ਸੰਤਾਂ ਦਾ ਪਰਉਪਕਾਰੀ, ਸਹਿਣਸ਼ੀਲਤਾ ਵਾਲਾ ਹੁੰਦਾ ਹੈ, ਬੁਰੇ ਦੀ ਭਲਾਈ ਕਰਨੀ, ਉਹ ਹੁਣ ਚੰਗੀ ਤਰ੍ਹਾਂ ਅੱਖਾਂ ਨਾਲ ਵੇਖ ਵੀ ਲਈ ਹੈ। ਇਸ ਤਰ੍ਹਾਂ ਆਪਣੇ ਆਪ ਨੂੰ ਧਿਰਕਾਰ ਪਾਉਂਦਾ, ਗੀਟੀਆਂ ਗਿਣਦਾ ਪਛਤਾ ਰਿਹਾ ਸੀ ਆਪਣੀ ਕੀਤੀ ਕਰਤੂਤ ਉੱਤੇ। ਹੋ ਸਕਦਾ ਹੈ ਧੀਰਮੱਲ ਦੇ ਖਿਆਲ ਹੋਰ ਵੀ ਬਦਲ ਜਾਂਦੇ, ਪਰ ਪੁੱਠੀ ਮੱਤ ਦੇਣ ਵਾਲੇ ਕਦੋਂ ਇਹ ਖਿਆਲਾਂ ਦੀ ਤਬਦੀਲੀ ਹੋਣ ਦਿੰਦੇ ਹਨ। ਉਹਨਾਂ ਨੇ ਗੁਣ ਨੂੰ ਵੀ ਔਗੁਣ ਵਿੱਚ ਬਦਲਣਾ ਹੁੰਦਾ ਹੈ। ਠੀਕ ਉਸ ਵੇਲੇ ਦੁਸ਼ਟ ਸ਼ੀਂਹਾ ਮਸੰਦ ਬੋਲ ਉੱਠਿਆ, ਗੁਰੂ ਜੀ, ਇਸ ਤਰ੍ਹਾਂ ਗੱਲ ਨਹੀਂ ਬਣਨੀ। ਆਪਣੇ ਤੇਜ ਪ੍ਰਤਾਪ ਨੂੰ ਵੇਖੋ, ਜਿਸ ਤੋਂ ਡਰਦਿਆਂ ਉਹਨਾਂ ਨੇ ਸਭ ਕੁਝ ਵਾਪਸ ਕਰ ਦਿੱਤਾ ਹੈ। ਉਹਨਾਂ ਨੂੰ ਪਤਾ ਹੈ ਗੁਰਿਆਈ ਧੀਰਮੱਲ ਕੋਲ ਹੈ ਤੇ ਮੈਂ ਇਹ ਗੁਰਿਆਈ ਦੀ ਭੇਟਾ ਕਿਵੇਂ ਰੱਖਾਂ। ਤੁਸੀਂ ਐਵੇਂ ਉਸ ਦੀਆਂ ਤਾਰੀਫ਼ਾਂ ਕਰਦੇ ਤੇ ਵਡਿਆ ਰਹੇ ਹੋ, ਆਪਣੇ ਆਪ ਨੂੰ ਨੀਵਾਂ ਸਮਝਣਾ ਮੂਰਖਤਾ ਹੈ। ਉਹਨਾਂ ਦੇ ਭਵਿੱਖ ਬਾਰੇ ਸੋਚਿਆ ਹੈ ਕਿ ਮੱਖਣ ਸ਼ਾਹ ਤੇ ਪਰਦੇਸੀ ਹੈ, ਇਸ ਨੇ ਚਲੇ ਜਾਣਾ ਹੈ, ਮੈਂ ਇਕੱਲਿਆਂ ਇੱਥੇ ਰਹਿਣਾ ਹੈ, ਫਿਰ ਮੇਰੀ ਸਹਾਇਤਾ ਕੌਣ ਕਰੇਗਾ? ਮੈਂ ਕਿਉਂ ਬੂਹੇ ਤੇ ਵੈਰ ਸਹੇੜ ਲਵਾਂ? ਇਸ ਵਾਸਤੇ ਸਭ ਕੁਝ ਵਾਪਸ ਭੇਜ ਦਿੱਤਾ ਹੈ। ਧੀਰਮੱਲ ਦਾ ਮਨ ਸੱਚਾਈ ਵੱਲ ਮੁੜਿਆ, ਪਰ ਮਾਇਆ ਦੇ ਲਾਲਚੀ ਆਪਣਾ ਉੱਲੂ ਸਿੱਧਾ ਕਰਨ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਵੱਛਤਾ ਭਰੀ ਚੰਗਿਆਈ ਨੂੰ ਕਿਵੇਂ ਬੁਰਾਈ ਦੇ ਰੂਪ ਵਿੱਚ ਪ੍ਰਗਟਾਉਂਦੇ ਹਨ।
ਧੀਰਮੱਲ ਕਹਿੰਦਾ, ਜੇ ਮੈਂ ਤੇਰੀ ਗੱਲ ਮੰਨ ਵੀ ਲਵਾਂ, ਮੱਖਣ ਸ਼ਾਹ ਕੋਲ 500 ਜਵਾਨ, ਸ਼ੇਰਾਂ ਵਰਗੇ ਸ਼ਸਤਰਧਾਰੀ, ਉਹਨਾਂ ਦਾ ਉਹ ਸੇਵਕ ਸ਼ਰਧਾਲੂ, ਹੁਕਮ ਮੰਨਣ ਵਾਲਾ। ਜੇ ਗੁਰੂ ਤੇਗ ਬਹਾਦਰ ਬਦਲਾ ਲੈਣ ਦੀ ਭਾਵਨਾ ਨਾਲ ਚਾਹੁੰਦੇ ਤਾਂ ਮੇਰੇ ਟੋਟੇ-ਟੋਟੇ ਕਰਵਾ ਕੇ ਸਦਾ ਲਈ ਖੁਰਾ ਖੋਜ ਮਿਟਾ ਦਿੰਦੇ, ਪਰ ਉਹ ਤਾਂ ਪਹਿਲਾਂ ਹੀ ਸ਼ਾਂਤ ਚਿੱਤ, ਦਇਆ ਦੇ ਸਮੁੰਦਰ ਹਨ। ਕਦੇ ਕੋਈ ਕੁਕਰਮ ਨਹੀਂ ਕੀਤਾ ਉਹਨਾਂ ਨੇ। ਜਿਵੇਂ ਤੂੰ ਕਹਿੰਦਾ ਹੈ ਉਸ ਤਰ੍ਹਾਂ ਹੋਵੇ ਵੀ, ਤਾਂ ਵੀ ਹੁਣ ਐਸਾ ਵਿਗਾੜ ਪੈ ਗਿਆ ਹੈ ਜੋ ਸੁਧਰ ਨਹੀਂ ਸਕਦਾ। ਇੱਜ਼ਤ ਵਿੱਚ ਫਰਕ ਇਤਨਾ ਪੈ ਗਿਆ ਹੈ, ਪਹਿਲਾਂ ਵਰਗੀ ਬਣ ਨਹੀਂ ਸਕਦੀ, ਸਾਰੇ ਬਦਨਾਮੀ ਹੋ ਗਈ ਹੈ। ਸ਼ਰੀਕਾਂ ਸੋਢੀਆਂ ਵਿੱਚ ਅੱਖ ਉੱਚੀ ਨਹੀਂ ਕਰ ਸਕਦਾ। ਸੰਗਤਾਂ ਵਿੱਚ ਥਾਂ-ਥਾਂ ਤੇ ਅਪਜਸ ਫੈਲ ਗਿਆ ਹੈ। ਇਹ ਗੱਲ ਛੁਪੀ ਨਹੀਂ ਰਹਿਣੀ, ਧੀਰਮੱਲ ਨੇ ਗੁਰੂ ਤੇਗ ਬਹਾਦਰ ਜੀ ਨੂੰ ਮਾਰਨ ਲਈ ਗੋਲੀ ਚਲਵਾਈ, ਸਿਰਫ ਆਪ ਗੁਰੂ ਬਣੇ ਰਹਿਣ ਲਈ। ਸਾਰੇ ਲੋਕ ਮੈਨੂੰ ਬੁਰਾ ਕਹਿਣਗੇ, ਗੁਰੂ ਤੇਗ ਬਹਾਦਰ ਨੂੰ ਚੰਗਾ ਕਹਿਣਗੇ, ਉਹਦੀ ਸ਼ੋਭਾ ਹੋਵੇਗੀ, ਮੇਰੀ ਥਾਂ-ਥਾਂ ਤੇ ਨਿੰਦਾ ਹੋਵੇਗੀ। ਮੈਂ ਸਭਾ ਵਿੱਚ ਕਿਵੇਂ ਬਹਿ ਸਕਾਂਗਾ? ਮੈਂ ਕਰਤਾਰਪੁਰ ਆਪਣੇ ਘਰ ਰਹਿੰਦਾ, ਤੇਰੇ ਆਖੇ ਲੱਗ ਕੇ ਬਕਾਲੇ ਨਾ ਆਉਂਦਾ ਤਾਂ ਮੇਰੀ ਇਹ ਦੁਰਦਸ਼ਾ ਤਾਂ ਨਾ ਹੁੰਦੀ। ਪਰ ਹੁਣ ਉਹ ਵੇਲਾ ਹੱਥ ਨਹੀਂ ਆ ਸਕਦਾ, ਹੋਰ ਕੋਈ ਚਾਰਾ ਨਹੀਂ ਸਿਵਾਏ ਇਸ ਤੋਂ ਕਿ ਮੈਂ ਦਿਨ ਚੜ੍ਹਨ ਤੋਂ ਪਹਿਲਾਂ ਰਾਤੋਂ ਰਾਤ ਕਰਤਾਰਪੁਰ ਪਹੁੰਚ ਜਾਵਾਂ। ਤੁਸੀਂ ਤਿਆਰੀ ਕਰੋ, ਸਮਾਨ ਸੰਭਾਲੋ, ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ। ਸੂਰਜ ਚੜ੍ਹਨ ਤੋਂ ਪਹਿਲਾਂ ਮੈਂ ਆਪਣੇ ਘਰ ਚਲਾ ਜਾਵਾਂਗਾ, ਤੁਸੀਂ ਸਮਾਨ ਲੈ ਕੇ ਪਿੱਛੋਂ ਪੁੱਜ ਜਾਣਾ। ਸਮਾਨ ਦੀ ਸੰਭਾਲ ਕਰਨ ਤੇ ਮੁਖੀ ਮਸੰਦਾਂ ਨੇ ਧੀਰਮੱਲ ਨੂੰ ਦੱਸਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਰੱਖ ਲਿਆ ਹੈ, ਵਾਪਸ ਨਹੀਂ ਕੀਤਾ, ਜਿਸ ਨੂੰ ਸਾਰੀਆਂ ਸੰਗਤਾਂ ਮੰਨਦੀਆਂ ਹਨ। ਕਹਿੰਦਾ, ਮੂਰਖੋ, ਤੁਸਾਂ ਖੁਹਾਇਆ ਹੈ, ਹੁਣ ਲੜਨ ਤੇ ਵੀ ਹੱਥ ਨਹੀਂ ਆਉਣਾ, ਮੰਗਣ ਵੀ ਨਹੀਂ ਜਾ ਸਕਦੇ, ਮਰਨ ਮਾਰਨ ਤੱਕ ਵੈਰ ਪਾ ਲਿਆ ਹੈ, ਹੁਣ ਕੋਈ ਉਪਾਅ ਨਹੀਂ। ਗ੍ਰੰਥ ਸਾਹਿਬ ਮੇਰੇ ਕੋਲ ਆਉਣ ਦਾ ਬੜਾ ਮਾੜਾ ਕੰਮ ਹੋਇਆ ਆ। ਹੁਣ ਤਾਂ ਗੁਰੂ ਤੇਗ ਬਹਾਦਰ ਮੋੜੇ ਤਾਂ ਮੇਰੇ ਕੋਲ ਆ ਸਕਦਾ ਹੈ। ਕਰਤਾਰਪੁਰ ਚੱਲ ਕੇ ਸ੍ਰੀ ਗੁਰੂ ਨਾਨਕ ਦੇਵ ਤੋਂ ਲੈ ਕੇ ਸ੍ਰੀ ਗੁਰੂ ਹਰਰਾਏ ਸਾਹਿਬ ਤੱਕ ਸਭ ਦੀ ਆਰਾਧਨਾ ਕਰਾਂਗਾ। ਜੇ ਉਹ ਗੁਰੂ ਤੇਗ ਬਹਾਦਰ ਦੇ ਮਨ ਵਿੱਚ ਵਸ ਕੇ ਪ੍ਰੇਰਨਾ ਕਰਨ, ਬਿਨਾਂ ਮੰਗਿਆਂ ਉਹ ਭੇਜ ਦੇਣ, ਹੋਰ ਕੋਈ ਚਾਰਾ ਨਹੀਂ ਸਾਡੇ ਕੋਲ। ਧੀਰਮੱਲ ਦੇ ਰਾਤੋਂ ਰਾਤ ਬਕਾਲੇ ਵਿੱਚੋਂ ਨੱਸ ਜਾਣ ਦੀ ਖ਼ਬਰ ਸਾਰੇ ਪਾਸੇ ਫੈਲ ਗਈ। ਵੱਡਾ ਮੁੱਢ ਪੁੱਟਿਆ ਜਾਣ ਕਰਕੇ ਬਾਕੀ ਹੋਰ ਜਿਹੜੇ ਉੱਥੇ ਪਖੰਡੀ ਗੁਰੂ ਬਣੀ ਬੈਠੇ ਸਨ, ਸਾਰੇ ਉੱਥੋਂ ਭੱਜ ਗਏ। ਬਕਾਲੇ ਵਿੱਚ ਸਿਰਫ ਬਾਬਾ ਬਕਾਲੇ, ਜਿਨ੍ਹਾਂ ਵੱਲ ਇਸ਼ਾਰਾ ਸੀ ਅੱਠਵੇਂ ਗੁਰਾਂ ਦਾ, ਉਹੀ ਪੂਰੇ ਸਤਿਗੁਰੂ ਜੀ ਰਹਿ ਗਏ। ਫੇਰ ਗੁਰੂ ਮਹਾਰਾਜ ਭਾਈ ਮੱਖਣ ਸ਼ਾਹ ਨਾਲ ਅੰਮ੍ਰਿਤਸਰ ਦੇ ਦਰਸ਼ਨ ਕਰਨ ਜਾਂਦੇ ਨੇ। ਦੂਜੇ ਦਿਨ ਮਹਾਰਾਜ ਬਕਾਲੇ ਵਾਪਸ ਚਲੇ ਗਏ। ਇੱਥੇ ਪੁੱਜ ਕੇ ਗੁਰੂ ਮਹਾਰਾਜ ਨੇ ਕਿਹਾ, ਮੱਖਣ ਸ਼ਾਹ, ਅਸੀਂ ਪਹਿਲਿਆਂ ਸਤਿਗੁਰਾਂ ਵਾਂਗ ਵੱਖਰਾ ਨਗਰ ਵਸਾਉਣਾ ਚਾਹੁੰਦੇ ਹਾਂ। ਆਖਰ ਤਿਆਰੀ ਹੋ ਪਈ। ਬਕਾਲੇ ਤੋਂ ਚੱਲ ਕੇ ਬਿਆਸਾ ਦੇ ਪੱਤਣ ਤੇ ਪੁੱਜੇ। ਵਹੀਰ ਸਾਰਾ ਪਿੱਛੇ ਆ ਰਿਹਾ ਸੀ, ਬੇੜੀ ਦੀ ਵੀ ਉਡੀਕ ਕਰਨੀ ਪਈ। ਇੱਕ ਸਿੱਖ ਦੇ ਸਿਰ ਤੇ ਬੀੜ ਚੁੱਕੀ ਹੋਈ ਪਲੰਘ ਸਮੇਤ। ਵਹੀਰ ਨਾਲ ਸਾਰੇ ਪੱਤਣ ਤੇ ਇਕੱਠੇ ਹੋ ਗਏ। ਗੁਰੂ ਜੀ ਨੇ ਪੁੱਛਿਆ, ਇਹ ਸਿੱਖ ਨੇ ਕੀ ਚੁੱਕਿਆ ਹੈ? ਮਾਤਾ ਗੁਜਰੀ ਜੀ ਦੇ ਭਰਾ ਕਿਰਪਾਲ ਨੇ ਸਾਰੀ ਵਾਰਤਾ ਦੱਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ। ਧੀਰਮੱਲ ਦਾ ਹੋਰ ਸਮਾਨ ਵਾਪਸ ਕੀਤਾ ਸੀ ਤੇ ਇਹ ਮਾਤਾ ਜੀ ਨੇ ਰੱਖ ਲਿਆ ਸੀ। ਇਹ ਸੁਣ ਕੇ ਮਾਤਾ ਨਾਨਕੀ ਜੀ ਬੋਲ ਪਏ, ਧੀਰਮੱਲ ਦਾ ਹਿੱਤ ਕਰਦੇ ਰਹਿੰਦੇ ਹਨ, ਉਹ ਇਹਨਾਂ ਦੀ ਜਾਨ ਦਾ ਵੈਰੀ ਹੈ। ਫੇਰ ਬੇੜੀ ਆ ਗਈ, ਸਾਰੇ ਬੇੜੀ ਵਿੱਚ ਬੈਠੇ, ਹੋਰ ਵੀ ਮੁਸਾਫਰ ਚੜ੍ਹ ਗਏ। ਗੁਰੂ ਜੀ ਨੇ ਕਿਹਾ, ਕੋਈ ਸਿੱਖ ਕਰਤਾਰਪੁਰ ਜਾ ਕੇ ਬੀੜ ਧੀਰਮੱਲ ਨੂੰ ਦੇ ਆਵੇ ਤਾਂ ਠੀਕ ਹੈ, ਪਰ ਪ੍ਰਾਣਾਂ ਦਾ ਖ਼ਤਰਾ ਜਾਣ ਕੇ ਕਿਸੇ ਨੇ ਹਾਂ ਨਾ ਕੀਤੀ। ਬੇੜੀ ਪਾਰ ਜਾ ਲੱਗੀ। ਅੰਤਰਜਾਮੀ ਗੁਰੂ ਜੀ ਨੇ ਬੇੜੀ 'ਚੋਂ ਉਤਰਦੇ ਇੱਕ ਮਨੁੱਖ ਨੂੰ ਪੁੱਛਿਆ, ਤੂੰ ਕਿੱਥੇ ਜਾਣਾ ਹੈ?
ਉਸਨੇ ਕਿਹਾ, ਕਰਤਾਰਪੁਰ। ਗੁਰੂ ਜੀ ਨੇ ਕਿਹਾ, ਜ਼ਰਾ ਠਹਿਰ ਜਾ, ਸਾਡਾ ਇੱਕ ਸੁਨੇਹਾ ਲਈ ਜਾ। ਦਰਿਆ ਵਿੱਚ ਚਲੇ ਗਏ ਸਿੱਖ ਨੂੰ ਲੈ ਕੇ। ਗੁਰੂ ਗ੍ਰੰਥ ਸਾਹਿਬ ਜੀ ਦਰਿਆ ਵਿੱਚ ਰੱਖ ਦਿੱਤਾ ਤੇ ਕਿਹਾ, ਧੀਰਮੱਲ ਲਵੇਗਾ। ਪਾਂਧੇ ਨੂੰ ਕਹਿਣ ਲੱਗੇ, ਕਰਤਾਰਪੁਰ ਧੀਰਮੱਲ ਨੂੰ ਆਖੀਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦਰਿਆ ਵਿੱਚ ਰੱਖ ਦਿੱਤਾ ਹੈ, ਆ ਕੇ ਕੱਢ ਕੇ ਲੈ ਜਾਵੇ। ਗੁਰੂ ਜੀ ਅੱਗੇ ਚੱਲ ਪਏ। ਪਾਂਧੀ ਨੇ ਧੀਰਮੱਲ ਨੂੰ ਜਾ ਸੁਨੇਹਾ ਦਿੱਤਾ। ਉਹ ਸੁਣ ਕੇ ਬੜਾ ਦੁਖੀ ਹੋਇਆ, ਪਾਣੀ ਵਿੱਚ ਤਾਂ ਕਾਗਜ਼ ਗਲ ਗਏ ਹੋਣਗੇ। ਕੋਲ ਮਸੰਦ ਕਹਿੰਦੇ, ਵੇਖਿਆ ਜਿਹਨੂੰ ਭੋਲਾ ਤੇ ਸੰਤ ਚੰਗੇ ਗੁਣਾਂ ਵਾਲਾ ਕਹਿੰਦਾ ਸੀ, ਕਿੱਡੀ ਵੱਡੀ ਮਸ਼ਕਰੀ ਕੀਤੀ ਐ। ਪਾਣੀ ਵਿੱਚ ਕਾਗਜ਼ ਸੁੱਕੇ ਰਹਿ ਸਕਦੇ ਨੇ? ਜੇ ਦੇਣੀ ਹੁੰਦੀ ਤਾਂ ਉਦੋਂ ਸਮਾਨ ਨਾਲ ਨਾ ਮੋੜ ਦਿੰਦੇ। ਇਹ ਤਾਂ ਉਹਦੀ ਚਲਾਕੀ ਹੈ। ਉਹ ਗ੍ਰੰਥ ਸਾਹਿਬ ਛੱਡਦਾ ਹੈ? ਉਹੀ ਤਾਂ ਸੰਗਤਾਂ ਦੇ ਪੂਜਣ ਵਾਲੀ ਅਣਮੁੱਲ ਵਸਤੂ ਹੈ, ਜੋ ਸਾਰੀ ਸ੍ਰਿਸ਼ਟੀ ਵਿੱਚ ਕਿਤੇ ਲੱਭ ਨਹੀਂ ਸਕਦੀ। ਮਸੰਦਾਂ ਨੇ ਖੂਬ ਮਸਾਲੇ ਲਾ ਦਿੱਤੇ। ਸੁਨੇਹਾ ਦੇਣ ਵਾਲਾ ਕਹਿਣ ਲੱਗਾ, ਨਹੀਂ, ਤੁਸੀਂ ਗਲਤ ਕਹਿੰਦੇ ਹੋ, ਮੇਰੇ ਸਾਹਮਣੇ ਉਹਨਾਂ ਆਪ ਜਾ ਕੇ ਪਲੰਘ ਸਮੇਤ ਦਰਿਆ ਵਿੱਚ ਰੱਖੀ ਹੈ, ਮੈਨੂੰ ਸੁਨੇਹਾ ਦਿੱਤਾ ਹੈ। ਪਰ ਮਸੰਦ ਧੀਰਮੱਲ ਦੇ ਪੈਰ ਨਾ ਲੱਗਣ ਦੇਣ, ਚਲੋ ਜੇ ਰੱਖੀ ਵੀ ਹੈ ਤਾਂ ਪਾਣੀ ਰੋੜ੍ਹ ਕੇ ਲੈ ਗਿਆ, ਉੱਥੇ ਪਈ ਥੋੜ੍ਹੀ ਹੈ। ਫਿਰ ਜੇ ਮਿਲ ਵੀ ਜਾਵੇ ਤਾਂ ਕਿਸ ਕੰਮ, ਕਾਗਜ਼ ਗਲ ਕੇ ਆਟਾ ਹੋ ਗਏ ਹੋਣੇ ਨੇ। ਇਸੇ ਤਰ੍ਹਾਂ ਕਈ ਦਿਨ ਗੁਜ਼ਰ ਗਏ। ਸੋਚਾਂ ਦੇ ਸਮੁੰਦਰ ਵਿੱਚ ਧੀਰਮੱਲ ਡੁੱਬਾ ਰਿਹਾ। ਇੱਕ ਦਿਨ ਰਾਤ ਸੁੱਤੇ ਪਏ ਨੂੰ ਗੁਰੂ ਤੇਗ ਬਹਾਦਰ ਜੀ ਕਹਿ ਰਹੇ ਹਨ, ਮਸੰਦਾਂ ਦੇ ਆਖੇ ਨਾ ਲੱਗ, ਜਾ ਕੇ ਬੀੜ ਕੱਢ ਕੇ ਲੈ ਆ। ਅਚਾਨਕ ਅੱਖ ਖੁੱਲ੍ਹ ਗਈ, ਹੈਰਾਨ ਹੋਇਆ, ਉੱਠਿਆ, ਇਸ਼ਨਾਨ ਕੀਤਾ, ਕੱਪੜੇ ਪਾਏ, ਸੁਨੇਹਾ ਦੇਣ ਵਾਲੇ ਨੂੰ ਬੁਲਾਇਆ। ਟੋਭੇ ਨਾਲ ਲੈ ਕੇ ਦਰਿਆ ਤੇ ਪੁੱਜਾ। ਯਤਨ ਕਰਦੇ ਰਹੇ, ਪਤਾ ਨਾ ਲੱਗੇ। ਜਦੋਂ ਅਰਦਾਸ ਕਰਨ ਲੱਗਾ ਧੀਰਮੱਲ ਤਾਂ ਸੁਨੇਹਾ ਦੇਣ ਵਾਲੇ ਨੇ ਸਲਾਹ ਦਿੱਤੀ, ਈਰਖਾ ਛੱਡ ਕੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਤੱਕ ਨਾਂ ਲੈ ਕੇ ਸੱਚੇ ਦਿਲ ਨਾਲ ਅਰਦਾਸ ਕਰ। ਤੂੰ ਕਰਦਾ ਏਂ ਗੁਰੂ ਹਰਿਰਾਏ ਸਾਹਿਬ ਤੱਕ ਤੇ ਬੀੜ ਕਿਵੇਂ ਲੱਭੇ? ਜਦੋਂ ਬਚਨ ਮੰਨ ਕੇ ਅਰਦਾਸ ਕੀਤੀ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੱਭ ਪਏ। ਸਿਰਫ ਉੱਪਰੋਂ ਵਸਤਰ ਤੇ ਹਾਸ਼ੀਆ ਭਿੱਜਾ ਹੈ, ਜਿੱਥੋਂ ਤੱਕ ਅੱਖਰ ਸਨ ਬਿਲਕੁਲ ਸੁੱਕਾ ਰਿਹਾ। ਧੀਰਮੱਲ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਗੁਰੂ ਤੇਗ ਬਹਾਦਰ ਜੀ ਨੇ ਧੀਰਮੱਲ ਨਾਲ ਕੋਈ ਵੈਰਤਾ ਨਾ ਰੱਖੀ। ਉਹਨਾਂ ਬਿਨਾਂ ਕਿਸੇ ਲਾਲਚ ਵਿਰੋਧ ਤੋਂ ਧੀਰਮੱਲ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵਾਪਸ ਕਰ ਦਿੱਤੀ।